ਕੀ ਹੁਣ ਆਮ ਆਦਮੀ ਪਾਰਟੀ ਦਾ ਕੋਈ ਪੈਂਤੜਾ ਬਦਲਿਆ ਹੈਗਾ? ਕੀ ਹੁਣ ਸਾਰਾ ਜ਼ੋਰ ਸਿਰਫ ਸ਼ਹਿਰੀ ਵੋਟ ਨੂੰ ਹੀ ਖੁਸ਼ ਕਰਨ ਤੇ ਲੱਗਾ ਹੋਇਆ ਹੈ? ਇਹਨੂੰ ਆਪਾਂ ਕੱਲੀ ਲੁਧਿਆਣੇ ਦੀ ਸੀਟ ਦੇ ਨਾਲ ਜੋੜ ਕੇ ਦੇਖੀਏ ਜਾਂ 2027 ਦੇ ਨਾਲ ਜੋੜ ਕੇ ਦੇਖੀਏ ਕਿ ਚੱਲ ਕੀ ਰਿਹਾ ਹੈ? ਕਿਉਂਕਿ ਸਾਰੇ ਜਾਣੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਆਲਰੇਡੀ ਉਹ ਵੋਟ ਨੂੰ ਟਾਰਗੇਟ ਕਰਦੀ ਸੀ, ਹੁਣ ਆਮ ਆਦਮੀ ਪਾਰਟੀ ਵੀ ਉਹਨਾਂ ਲੀਹਾਂ ਤੇ ਹੈ। ਕੀ ਬਣ ਕੀ ਰਿਹਾ?
ਜਿਹੜੀ ਪਿੱਚ ਤੇ ਭਾਰਤੀ ਜਨਤਾ ਪਾਰਟੀ ਖੇਡ ਰਹੀ ਆ, ਉਸੇ ਪਿੱਚ ਤੇ ਆਮ ਆਦਮੀ ਪਾਰਟੀ ਖੇਡਣ ਲੱਗ ਗਈ ਆ।
ਹੂੰ
ਉਹ ਜਿਸ ਤਰ੍ਹਾਂ ਪੰਜਾਬ ਦੇ ਆਮ ਲੋਕਾਂ ਦਰਮਿਆਨ ਤੇ ਕਿਸਾਨਾਂ ਦਰਮਿਆਨ ਪਾੜਾ ਪਾਉਣ ਦੀ ਰਾਜਨੀਤੀ ਕਰ ਰਹੇ ਆ, ਉਹਨਾਂ ਨੂੰ ਲੱਗਦਾ ਵੀ ਕਿਸਾਨਾਂ ਨੂੰ ਆਮ ਲੋਕਾਂ ਨਾਲੋਂ ਤੋੜ ਲਿਆ ਜਾਵੇ।
ਹੂੰ
ਆਮ ਲੋਕ ਕਿੰਨੇ ਕੁ ਨੇ, ਕਿੰਨੀ ਗਿਣਤੀ ਆ, ਇਹ ਤਾਂ ਹੁਣ ਦੋਹਾਂ ਪਾਰਟੀਆਂ ਨੂੰ ਪਤਾ ਹੋਊਗਾ, ਪਰ ਉਹਨਾਂ ਨੂੰ ਇਹ ਲੱਗਿਆ ਵੀ ਪੰਜਾਬ ਦਾ ਕਿਸਾਨ, ਕਿਸਾਨੀ ਨਾਲ ਜੁੜੇ ਲੋਕ ਜਾਂ ਨੌਜਵਾਨ ਆ ਜਿਹੜੇ, ਉਹ ਸਾਨੂੰ ਵੋਟ ਨਹੀਂ ਪਾਉਣਗੇ 2027 ਵਿੱਚ।
ਹੂੰ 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 ਹੂੰ
ਤੇ ਇਹ ਵੀ ਪਤਾ ਹੈਗਾ ਵੀ ਹੁਣ 92 ਸੀਟਾਂ ਨਹੀਂ ਆਉਣੀਆਂ।
ਹੂੰ
ਸੋ ਉਹ ਹੁਣ ਉਹ ਇਹ ਯਤਨ ਕਰ ਰਹੇ ਵੀ ਜਿੰਨੀਆਂ ਕੋਈ ਆਉਂਦੀਆਂ 10, 15, 12, 13, 14, 20, ਉਹਨਾਂ ਲਈ ਹੈਗਾ ਵੀ ਉਹ ਸ਼ਹਿਰੀ ਵੋਟ ਤੇ ਜਿਹੜਾ ਹੈਗਾ ਲੜਾਈ ਕਰਨ ਲੱਗੇ ਨੇ।
ਹੂੰ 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 ਹੂੰ
ਇੱਕ ਤਾਂ ਜਿਹੜੀ ਸ਼ਹਿਰੀ ਹਿੰਦੂ ਵੋਟ ਆ ਉਹ, ਤੇ ਦੂਸਰੀ ਦਲਿਤ ਵੋਟ ਆ। ਸੋ ਭਾਰਤੀ ਜਨਤਾ ਪਾਰਟੀ ਵੀ ਇਹੀ ਯਤਨ ਕਰ ਰਹੀ ਹੈਗੀ ਵੀ ਦਲਿਤ ਵੋਟ ਨੂੰ congress ਨਾਲੋਂ ਤੇ ਸਿੱਖਾਂ ਦੇ ਨਾਲੋਂ ਤੋੜ ਕੇ ਉਹ ਭਾਰਤੀ ਜਨਤਾ ਪਾਰਟੀ ਵੱਲ ਲਿਜਾਇਆ ਜਾਵੇ।
ਜੀ ਜੀ ਹੂੰ ਹੂੰ
ਆਮ ਆਦਮੀ ਪਾਰਟੀ ਜਿਹੜੀ ਗਲਤੀ ਖਾ ਰਹੀ ਆ ਉਹ ਇਹ ਹੈਗੀ ਆ ਵੀ ਜਿਹੜੀ ਹਿੰਦੂ ਵੋਟ ਹੈਗੀ ਆ, ਉਹ ਇੱਕ ਜਿਹੜੀ ਕਮਿਟਡ ਹਿੰਦੂ ਵੋਟ ਆ, ਕੱਟੜ ਹਿੰਦੂ ਵੋਟ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਪੱਕੀ ਹੈਨਾ।
ਮਤਲਬ ਉਹ ਤੇ ਉਹ ਪੱਕੀ ਪੈਂਦੀ ਪੈਂਦੀ ਜੋ ਮਰਜ਼ੀ ਹੋ ਜੇ। ਜੀ। ਹੂੰ
ਸੋ ਬਾਕੀ ਜਿਹੜਾ ਹਿੰਦੂ ਵੋਟ ਬਚੀ ਹੈਗੀ ਆ, ਉਹ ਬਹੁਤਾ ਹਿੱਸਾ congress ਨੂੰ ਜਾਂਦਾ ਹੈਗਾ ਨਾ।
ਹੂੰ ਹੂੰ
ਹੁਣ ਉਹ congress ਵਾਲੀ ਚੋਂ ਕਿੰਨਾ ਤੋੜ ਲੈਂਦੇ, ਭਾਜਪਾ ਵਾਲੀ ਉਹਨਾਂ ਦੇ ਨਾਲ ਨਹੀਂ ਆਵੇਗੀ।
ਕਿ ਜਿਹੜੀ ਭਾਜਪਾ ਦੀ ਕਮਿਟਡ ਵੋਟ ਆ ਉਹ ਉਹਨਾਂ ਦੇ ਕੋਲ ਇੱਕ ਅਸਲੀ ਚਿਹਰਾ ਹੈਗਾ। ਤੁਸੀਂ ਸੌਫਟ ਜਿਹਾ ਨਾਲ ਲੈ ਕੇ ਉਹਨਾਂ ਦੀ ਕਾਪੀ ਕਰਕੇ ਚੱਲਦੇ ਹੋ ਤੇ ਬੰਦਾ ਅਸਲ ਵੱਲ ਜਾਏਗਾ ਨਾ, ਉਹ ਅਸਲ ਹਿੰਦੂਤਵ ਵੱਲ ਜਾਏਗਾ।
ਹਾਂ ਬਿਲਕੁਲ ਬਿਲਕੁਲ, ਹਾਂ।
ਜੀ।
ਸੋ ਹੁਣ ਜਿਹੜੇ ਨਰਿੰਦਰ ਮੋਦੀ ਐਂਡ ਅਮਿਤ ਸ਼ਾਹ, ਉਹ ਕੱਟੜ ਹਿੰਦੂਤਵ ਦੀ ਰਾਜਨੀਤੀ ਕਰਦੇ ਆ।
ਹੂੰ ਹੂੰ
ਫਿਰ ਜਿਹੜੀ ਕੱਟੜ ਹਿੰਦੂ ਵੋਟ ਹੈਗੀ ਆ, ਉਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੂੰ ਪੈਣੀ ਆ, ਉਹ ਇਹਨਾਂ ਨੂੰ ਨਹੀਂ ਪੈ ਸਕਣੀ ਨਾ।
ਜੀ। ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਥੋੜ੍ਹਾ ਜਿਹਾ ਇਹਦਾ ਵਿਸ਼ਲੇਸ਼ਣ ਕਰਨਾ ਹੋਵੇ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਪੱਖ ਤੋਂ, ਕੀ ਹੁਣ ਆਮ ਆਦਮੀ ਪਾਰਟੀ ਦਾ ਕੋਈ ਪੈਂਤੜਾ ਬਦਲਿਆ ਹੈਗਾ? ਕੀ ਹੁਣ ਸਾਰਾ ਜ਼ੋਰ ਸਿਰਫ ਸ਼ਹਿਰੀ ਵੋਟ ਨੂੰ ਹੀ ਖੁਸ਼ ਕਰਨ ਤੇ ਲੱਗਾ ਹੋਇਆ ਹੈ? ਇਹਨੂੰ ਆਪਾਂ ਕੱਲੀ ਲੁਧਿਆਣੇ ਦੀ ਸੀਟ ਦੇ ਨਾਲ ਜੋੜ ਕੇ ਦੇਖੀਏ ਜਾਂ 2027 ਦੇ ਨਾਲ ਜੋੜ ਕੇ ਦੇਖੀਏ ਕਿ ਚੱਲ ਕੀ ਰਿਹਾ ਹੈ? ਕਿਉਂਕਿ ਸਾਰੇ ਜਾਣੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਆਲਰੇਡੀ ਉਹ ਵੋਟ ਨੂੰ ਟਾਰਗੇਟ ਕਰਦੀ ਸੀ, ਹੁਣ ਆਮ ਆਦਮੀ ਪਾਰਟੀ ਵੀ ਉਹਨਾਂ ਲੀਹਾਂ ਤੇ ਹੈ। ਕੀ ਬਣ ਕੀ ਰਿਹਾ?
ਹਾਂਜੀ, ਇਹ ਬਿਲਕੁਲ ਤੁਹਾਡਾ ਸਹੀ ਹੈ। ਇਹ ਇਕੱਲੀ ਲੁਧਿਆਣੇ ਵਾਲੀ ਸੀਟ ਤੱਕ ਨਹੀਂ ਹੈਗਾ, ਇਹ ਤਾਂ 2027 ਵਿੱਚ ਜਿਹੜੀਆਂ ਚੋਣਾਂ ਹੋਣੀਆਂ ਉਹਦੀ ਸਫਬੰਦੀ ਹੈ ਜਿਹੜੀ ਉਹ ਹੋ ਰਹੀ ਹੈਗੀ ਆ। ਸੋ 3 ਸਾਲਾਂ ਦੌਰਾਨ ਕਿਉਂਕਿ ਉਹ ਕੁਛ ਵੀ ਪੰਜਾਬ ਦੀ ਜਿਹੜੀ ਮੇਨ ਧਿਰ ਆ ਕਿਸਾਨਾਂ ਦੀ ਜਾਂ ਸਿੱਖਾਂ ਦੀ ਜਾਂ ਜਿਹੜੀ ਜਿਨ੍ਹਾਂ ਦੇ ਜਜ਼ਬੇ ਨਾਲ ਪਿੰਡਾਂ ਵਿੱਚ ਜਿਸ ਤਰ੍ਹਾਂ ਇਹਨਾਂ ਦੇ ਬੂਥ ਲੱਗੇ ਸੀ, ਜਿਸ ਦ੍ਰਿੜਤਾ ਨਾਲ ਵੋਟਾਂ ਪਈਆਂ ਸੀ, ਉਹਨਾਂ ਨੂੰ ਕੁਛ ਡਿਲੀਵਰ ਨਹੀਂ ਕਰ ਸਕੇ। ਸੋ ਹੁਣ ਉਹਨਾਂ ਨੂੰ ਮੈਨੂੰ ਲੱਗਦਾ ਵੀ ਪੈਂਤੜਾ ਬਦਲਣਾ ਪੈ ਗਿਆ।
ਜਿਹੜੀ ਪਿੱਚ ਤੇ ਭਾਰਤੀ ਜਨਤਾ ਪਾਰਟੀ ਖੇਡ ਰਹੀ ਆ, ਉਸੇ ਪਿੱਚ ਤੇ ਆਮ ਆਦਮੀ ਪਾਰਟੀ ਖੇਡਣ ਲੱਗ ਗਈ ਆ।
ਹੂੰ
ਉਹ ਜਿਸ ਤਰ੍ਹਾਂ ਪੰਜਾਬ ਦੇ ਆਮ ਲੋਕਾਂ ਦਰਮਿਆਨ ਤੇ ਕਿਸਾਨਾਂ ਦਰਮਿਆਨ ਪਾੜਾ ਪਾਉਣ ਦੀ ਰਾਜਨੀਤੀ ਕਰ ਰਹੇ ਆ, ਉਹਨਾਂ ਨੂੰ ਲੱਗਦਾ ਵੀ ਕਿਸਾਨਾਂ ਨੂੰ ਆਮ ਲੋਕਾਂ ਨਾਲੋਂ ਤੋੜ ਲਿਆ ਜਾਵੇ।
ਹੂੰ
ਆਮ ਲੋਕ ਕਿੰਨੇ ਕਿੰਨੇ ਕਿੰਨੀ ਗਿਣਤੀ ਆ, ਇਹ ਤਾਂ ਹੁਣ ਦੋਹਾਂ ਪਾਰਟੀਆਂ ਨੂੰ ਪਤਾ ਹੋਊਗਾ, ਪਰ ਉਹਨਾਂ ਨੂੰ ਇਹ ਲੱਗਿਆ ਵੀ ਪੰਜਾਬ ਦਾ ਕਿਸਾਨ, ਕਿਸਾਨੀ ਨਾਲ ਜੁੜੇ ਲੋਕ ਜਾਂ ਨੌਜਵਾਨ ਆ ਜਿਹੜੇ, ਉਹ ਸਾਨੂੰ ਵੋਟ ਨਹੀਂ ਪਾਉਣਗੇ 2027 ਵਿੱਚ।
ਹੂੰ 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 ਹੂੰ
ਤੇ ਇਹ ਵੀ ਪਤਾ ਹੈਗਾ ਵੀ ਹੁਣ 92 ਸੀਟਾਂ ਨਹੀਂ ਆਉਣੀਆਂ।
ਹੂੰ
ਸੋ ਉਹ ਹੁਣ ਉਹ ਇਹ ਯਤਨ ਕਰ ਰਹੇ ਵੀ ਜਿੰਨੀਆਂ ਕੋਈ ਆਉਂਦੀਆਂ 10, 15, 12, 13, 14, 20, ਉਹਨਾਂ ਲਈ ਹੈਗਾ ਵੀ ਉਹ ਸ਼ਹਿਰੀ ਵੋਟ ਤੇ ਜਿਹੜਾ ਹੈਗਾ ਰਲਾਈ ਕਰਨ ਲੱਗੇ ਨੇ।
ਹੂੰ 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 ਹੂੰ
ਇੱਕ ਤਾਂ ਜਿਹੜੀ ਸ਼ਹਿਰੀ ਹਿੰਦੂ ਵੋਟ ਆ ਉਹ, ਤੇ ਦੂਸਰੀ ਦਲਿਤ ਵੋਟ ਆ। ਸੋ ਭਾਰਤੀ ਜਨਤਾ ਪਾਰਟੀ ਵੀ ਇਹੀ ਯਤਨ ਕਰ ਰਹੀ ਹੈਗੀ ਵੀ ਦਲਿਤ ਵੋਟ ਨੂੰ congress ਨਾਲੋਂ ਤੇ ਸਿੱਖਾਂ ਦੇ ਨਾਲੋਂ ਤੋੜ ਕੇ ਉਹ ਭਾਰਤੀ ਜਨਤਾ ਪਾਰਟੀ ਵੱਲ ਲਿਜਾਇਆ ਜਾਵੇ।
ਜੀ ਜੀ ਹੂੰ ਹੂੰ
ਹੁਣ ਇੱਥੇ ਆਮ ਆਦਮੀ ਪਾਰਟੀ ਜਿਹੜੀ ਗਲਤੀ ਖਾ ਰਹੀ ਆ, ਉਹ ਇਹ ਹੈਗੀ ਆ ਵੀ ਜਿਹੜੀ ਹਿੰਦੂ ਵੋਟ ਹੈਗੀ ਆ, ਉਹ ਇੱਕ ਜਿਹੜੀ ਕਮਿਟਡ ਹਿੰਦੂ ਵੋਟ ਆ, ਕੱਟੜ ਹਿੰਦੂ ਵੋਟ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਪੱਕੀ ਪੈਂਦੀ ਹਨਾ।
ਮਤਲਬ ਉਹ ਤੇ ਉਹ ਪੱਕੀ ਪੈਂਦੀ ਪੈਂਦੀ ਜੋ ਮਰਜ਼ੀ ਹੋ ਜੇ। ਜੀ। ਹੂੰ
ਸੋ ਬਾਕੀ ਜਿਹੜਾ ਹਿੰਦੂ ਵੋਟ ਬਚੀ ਹੈਗੀ ਆ, ਉਹ ਬਹੁਤਾ ਹਿੱਸਾ congress ਨੂੰ ਜਾਂਦਾ ਹੈਗਾ ਨਾ।
ਹੂੰ ਹੂੰ
ਹੁਣ ਉਹ congress ਵਾਲੀ ਚੋਂ ਕਿੰਨਾ ਤੋੜ ਲੈਂਦੇ, ਭਾਜਪਾ ਵਾਲੀ ਉਹਨਾਂ ਦੇ ਨਾਲ ਨਹੀਂ ਆਵੇਗੀ।
ਹੂੰ
ਚਾਹੇ ਤੁਸੀਂ ਸਿੱਖਾਂ ਦੇ ਪੁਲਿਸ ਮੁਕਾਬਲੇ ਬਣਾ ਦਿਓ, ਚਾਹੇ ਕਿਸਾਨਾਂ ਦੇ ਘਰ ਢਾਹ ਦਿਓ, ਜੋ ਮਰਜ਼ੀ ਕਰ ਦਿਓ।
ਆਪਾਂ ਉਹ ਦਿੱਲੀ 'ਚ ਦੇਖਿਆ ਹੀ ਹੈਗਾ ਨਾ, ਜਿਹੜਾ ਖਾਸ ਕਰਕੇ ਜਦੋਂ ਲੋਕ ਸਭਾ 'ਚ ਵੀ ਜਿਹੜੀਆਂ ਚੋਣਾਂ ਹੋਈਆਂ ਕਿ ਜਿਹੜੀ ਭਾਜਪਾ ਦੀ ਕਮਿਟਡ ਵੋਟ ਆ, ਉਹ ਉਹਨਾਂ ਦੇ ਕੋਲ ਇੱਕ ਅਸਲੀ ਚਿਹਰਾ ਹੈਗਾ।
ਹਾਂਜੀ
ਤੁਸੀਂ ਸੌਫਟ ਜਿਹਾ ਨਾਲ ਲੈ ਕੇ ਉਹਨਾਂ ਦੀ ਕਾਪੀ ਕਰਕੇ ਚੱਲ ਰਹੇ ਹੋ ਤੇ ਬੰਦਾ ਅਸਲ ਵੱਲ ਜਾਏਗਾ ਨਾ, ਉਹ ਅਸਲ ਹਿੰਦੂਤਵ ਵੱਲ ਜਾਏਗਾ।
ਹਾਂ, ਬਿਲਕੁਲ ਬਿਲਕੁਲ, ਹਾਂ।
ਜੀ।
ਸੋ ਹੁਣ ਜਿਹੜੇ ਨਰਿੰਦਰ ਮੋਦੀ ਐਂਡ ਅਮਿਤ ਸ਼ਾਹ, ਉਹ ਕੱਟੜ ਹਿੰਦੂਤਵ ਦੀ ਰਾਜਨੀਤੀ ਕਰਦੇ ਆ।
ਹੂੰ ਹੂੰ
ਫਿਰ ਜਿਹੜੀ ਕੱਟੜ ਹਿੰਦੂ ਵੋਟ ਹੈਗੀ ਆ, ਉਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੂੰ ਪੈਣੀ ਆ, ਉਹ ਇਹਨਾਂ ਨੂੰ ਨਹੀਂ ਪੈ ਸਕਣੀ ਨਾ।
ਜੀ ਜੀ
ਜਾਂ ਤਾਂ ਉਹ ਹੁਣ ਇਹ ਆ ਵੀ ਉਨੇ ਬੁਰਛਾਗਰਦ ਹੋ ਕੇ ਦਿਖਾਉਣ, ਉਨੇ ਜਿਹੜਾ ਵਾਇਲੈਂਟ ਹੋ ਕੇ ਦਿਖਾਉਣ ਹਾਲ ਦੀ ਘੜੀ, ਕਿਉਂਕਿ ਕੁਝ ਵੀ ਨਹੀਂ ਹੈਗਾ, ਕੱਲਾ ਪੰਜਾਬ ਬਚਿਆ, ਦਿੱਲੀ ਚੋਂ ਸਾਫਾ ਜਿਹੜੀ ਵਲੇਟਤੀ ਹੋਈ ਆ ਉਹਨਾਂ ਨੇ।
ਹੂੰ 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 ਜੀ ਜੀ
ਸੋ ਹੁਣ ਇਹਨਾਂ ਦਾ ਇਹ ਪੈਂਤੜਾ ਹੈਗਾ, ਉਹਦੇ ਚੋਂ ਕੱਟੜ ਹਿੰਦੂ ਵੋਟ ਆ ਜਿਹੜੀ, ਇੱਕ ਵੱਡਾ ਹਿੱਸਾ ਭਾਜਪਾ ਨੂੰ ਜਾਂਦਾ ਹੈਗਾ, ਬਹੁਤ ਦਲਿਤਾਂ ਦਾ ਵੱਡਾ ਹਿੱਸਾ ਜਿਹੜਾ ਉਹ congress ਪਾਰਟੀ ਨੂੰ ਜਾਂਦਾ। ਦਲਿਤ ਵੋਟ ਵੱਡੀ ਪੱਧਰ ਤੇ ਆ congress ਨੂੰ ਜਾਂਦੇ ਆ। ਜੇ ਆਪਾਂ ਕਹੀਏ ਵੀ 50-60% ਆ ਜਿਹੜੀ ਦਲਿਤ ਵੋਟ ਕੱਲੀ congress ਨੂੰ ਜਿਹੜੀ ਪੰਜਾਬ ਵਿੱਚੋਂ ਪੈ ਜਾਂਦੇ ਹੈਗੇ ਆ।
ਹੂੰ ਹੂੰ
ਹੁਣ ਇਹ ਨਵੇਂ ਜਿਹੜੇ ਹੈਗੇ ਆ ਵੀ ਗਰਾਊਂਡ ਲੱਭ ਰਹੇ ਹੈਗੇ ਆ। ਸੋ ਵਾਰ-ਵਾਰ ਇਹ ਵਾਰ-ਵਾਰ ਤਜਰਬੇ ਹੋਣੇ ਆ।
ਜੀ ਜੀ
ਹੋ ਸਕਦਾ ਹੋਰ ਸਾਲ 6 ਮਹੀਨੇ ਨੂੰ ਜਾ ਕੇ ਇਹ ਦੁਬਾਰੇ ਸਿੱਖ ਵੋਟ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰਨ।
ਹੂੰ ਹੂੰ ਹੂੰ
ਇਹਨਾਂ ਨੂੰ ਹੁਣ ਇਹਨਾਂ ਦੀ ਅਸੈਸਮੈਂਟ ਹੋਣੀ ਆ ਨਾ ਵੀ ਹਿੰਦੂ ਵੋਟ 6 ਸਾਲ 6 ਮਹੀਨੇ ਦੇਖਣਗੇ ਇਹ ਕਿੰਨਰ ਨੂੰ ਜਾਂਦੀ ਹੈ।
ਹੂੰ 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 ਵੀ ਕਿੱਧਰ ਨੂੰ ਜਾਂਦੀ ਹੈ।
ਜਿਹਨਾਂ ਨੂੰ ਲੱਗਿਆ ਵੀ ਹਿੰਦੂ ਵੋਟ ਬਿਲਕੁਲ ਵੀ ਨਹੀਂ ਆ ਰਹੀ, ਫੇਰ ਇਹ ਸਿੱਖਾਂ ਵਾਲੇ ਪਾਸੇ ਜਿਸ ਤਰ੍ਹਾਂ ਦਾ ਇਹ 1.5-2 ਸਾਲ ਆ ਜਿਹੜਾ ਇਹ ਕਰਨਗੇ, ਵੱਡਾ ਕ੍ਰੈਕਡਾਊਨ ਕਰ ਰਹੇ ਆ ਇਹ ਦਲਿਤਾਂ ਨੂੰ ਔਰ ਮਤਲਬ ਕਿ ਹਿੰਦੂ ਵੋਟ ਨੂੰ ਉਹ ਸਿੱਖ ਕਿਸਾਨੀ ਦੇ ਵਿਰੋਧ ਵਿੱਚ ਖੜਾ ਕਰਕੇ ਉਹਦੇ ਚੋਂ ਆਪਣਾ ਹਿੱਸਾ ਮੰਗਣ ਦਾ ਯਤਨ ਕਰ ਰਹੇ ਹੈਗੇ ਆ।
ਹੂੰ ਹੂੰ ਜੀ ਜੀ ਬਿਲਕੁਲ ਜੀ। ਔਰ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਵਿਰੋਧ ਵਾਲਾ ਜਿਹੜਾ ਕੰਮ ਹੈ ਉਹ ਨਹੀਂ ਹੋਇਆ ਹੈਗਾ, ਭਾਵੇਂ ਕਿ ਸਾਡੇ ਗੁਆਂਢੀ ਸੂਬੇ ਹਰਿਆਣੇ 'ਚ ਆਪਾਂ ਦੇਖਿਆ ਕਿ ਕਿਵੇਂ ਜਾਟਾਂ ਨੂੰ ਇੱਕ ਤਰੀਕੇ ਦੇ ਨਾਲ ਖੂੰਜੇ ਲਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ ਭਾਜਪਾ ਦੀ ਜਿਹੜੀ ਸਰਕਾਰ ਹੈ, ਕਿਵੇਂ ਉਹਨਾਂ ਨੇ ਜਿਹੜੀਆਂ ਦੋ ਜਾਂ ਤੀਸਰੀ ਟਰਮ ਵੀ ਉਹਨਾਂ ਦੀ ਜਿਹੜੀ ਉੱਥੇ ਸ਼ੁਰੂ ਹੋ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਕਾਰਪੋਰੇਟ ਤੇ ਰਾਜਨੀਤੀਵਾਨਾਂ ਦਾ ਜਿਹੜਾ ਗੱਠਜੋੜ ਹੈ, ਕੀ ਫਿਰ ਇਹ ਮਜ਼ਬੂਤ ਹੋ ਰਿਹਾ ਹੈਗਾ? ਜਿੱਦਾਂ ਤੁਸੀਂ ਪਹਿਲਾਂ ਹੀ ਕਹਿ ਕੇ ਆਏ ਹੋ ਕਿ ਇੱਕ ਦਿਨ ਪਹਿਲਾਂ ਲੁਧਿਆਣੇ 'ਚ ਸਨਅਤਕਾਰਾਂ ਨਾਲ ਮੀਟਿੰਗ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਇਹ ਸਾਰਾ ਕ੍ਰੈਕਡਾਊਨ ਵਾਲਾ ਚੱਕਰ।
ਹਾਂਜੀ, ਸੋ ਕਾਰਪੋਰੇਟਸ ਦਾ ਤੇ ਰਾਜਨੀਤੀਵਾਨਾਂ ਦਾ, ਕਿਉਂਕਿ ਕਿਸਾਨਾਂ ਤੋਂ ਤਾਂ ਸਿਰਫ ਉਹਨਾਂ ਨੇ ਵੋਟ ਲੈਣੀ ਹੁੰਦੀ ਆ, ਜਿਹੜੇ ਨੋਟ ਮਿਲਨੇ ਆ ਉਹ ਸਾਰੇ ਕਾਰਪੋਰੇਟਸ ਤੋਂ ਮਿਲਨੇ ਆ।
ਹੂੰ
ਸੋ ਕਾਰਪੋਰੇਟਸ ਦੇ ਹਿੱਤਾਂ ਨੂੰ ਚਾਹੇ ਉਹ ਇੰਡੀਆ ਦੀ ਗਵਰਨਮੈਂਟ ਆ ਤੇ ਚਾਹੇ ਵੱਖ-ਵੱਖ ਸਰਕਾਰਾਂ ਨੇ, ਜਿਹੜੀਆਂ ਰਾਜ ਸਰਕਾਰਾਂ ਨੇ, ਉਹ ਇਸ ਤਰ੍ਹਾਂ ਹੀ ਜਿਹੜੀਆਂ ਕਰਦੀਆਂ, ਉਹਨਾਂ ਨੂੰ ਕਿਸਾਨੀ ਦਾ ਕੋਈ ਫਿਕਰ ਨਹੀਂ ਹੈ। ਹਾਲਾਂਕਿ ਕਿਸਾਨੀ ਆ ਜਿਹੜੀ ਉਹ 2 ਜਾਂ 3% ਆ ਜਿਹੜਾ GDP ਦਾ ਨਾ ਉਹ ਲੈ ਕੇ ਦਿੰਦੀ ਹੈਗੀ।
ਹੂੰ ਹੂੰ
ਸੋ ਬਹੁਤ ਵੱਡੀ ਪੱਧਰ ਤੇ ਜਿਹੜੀ ਹੈਗੀ ਆ ਉਹ 3% ਤੱਕ ਲੈ ਜਾਂਦੀ ਹੈਗੀ ਆ। ਸੋ ਪੀ ਚਿਦੰਬਰਮ ਦਾ ਪਿਛਲੇ ਦਿਨੀ ਆਇਆ ਸੀ, ਉਹ ਕਹਿੰਦਾ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਆ ਵੀ ਅਸੀਂ 6 ਜਾਂ 7% GDP ਕਰ ਦਿੱਤੀ ਹੋਈ ਆ ਜਾਂ 8%, ਉਹ ਕਹਿੰਦਾ ਜੇ ਭਾਰਤ ਵਿੱਚ ਕੋਈ ਸਰਕਾਰ ਨਾ ਵੀ ਹੋਵੇ ਤਾਂ ਵੀ ਭਾਰਤ ਦੀ GDP 5% ਤੇ ਰਹਿਣੀ ਓ ਰਹਿਣੀ ਆ, ਕਿਉਂਕਿ ਵੱਡਾ ਹਿੱਸਾ ਜਿਹੜਾ ਕਿਸਾਨੀ ਦਾ, 3 3.5% ਕਿਸਾਨੀ GDP ਨੂੰ ਇੰਟਰ ਕਰਦੀ ਆ ਤੇ ਬਾਕੀ 1.5% ਆ ਜਿਹੜਾ ਜਿੰਨੀ ਕੁ ਇੰਡਸਟਰੀ ਹੈਗੀ ਉਹ ਕਰਦੀ ਆ।
ਹੂੰ ਹੂੰ ਜੀ।
ਸਰਕਾਰ ਦੀ ਇਨਪੁਟ ਆ ਉਹ 5% ਤੋਂ ਬਾਅਦ ਆਉਂਦੀ ਆ।
ਹੂੰ
ਜੇ 7 ਹੋ ਗਈ ਤਾਂ ਸਰਕਾਰ ਨੇ ਸਿਰਫ 2% ਵਧਾਈ ਆ, 5 ਤਾਂ ਆਲਰੇਡੀ ਹੈਗੀ ਆ।
ਦੋ ਵਿੱਚ ਐਡ ਕੀਤਾ।
ਸੋ ਕਿਸਾਨੀ ਜਿਹੜੀ ਵੱਡੀ ਪੱਧਰ ਤੇ GDP ਨੂੰ ਕਰਦੀ ਆ, ਉਹ ਕਿਸੇ ਦੇ ਵੀ ਉਹਦੇ 'ਚ ਨਹੀਂ ਹੈਗੀ।
ਹੂੰ
ਉਹਨਾਂ ਨੂੰ ਲਗਾਤਾਰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਕੀਮਤਾਂ ਉਹ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ। ਇਹ ਕਿਹਾ ਜਾ ਰਿਹਾ ਵੀ ਕੰਜ਼ਿਊਮਰ ਤੇ ਬੋਝ ਪਏਗਾ ਤੇ ਜਿਹੜੇ ਇੰਡਸਟਰੀਅਲਿਸਟ ਆ ਉਹਨਾਂ ਤੇ ਬੋਝ ਪਏਗਾ।
ਹੂੰ
ਹੁਣ ਇਹਦੇ ਚੋਂ ਕਿੰਨਾ ਹਾਸੋਹੀਣਾ ਹੈਗਾ ਵੀ ਕਿਸਾਨ ਨੂੰ ਕਣਕ ਦੀ MSP ਦੇਣ ਨਾਲ ਕੰਜ਼ਿਊਮਰ ਜਿਹੜਾ ਖਰੀਦਦਾਰ ਆ ਉਹਦੇ ਤੇ ਬੋਝ ਪਏਗਾ, ਹਨਾ?
ਹੂੰ ਉਹ 'ਤੇ ਕੀ ਬੋਝ ਪਏਗਾ?
ਨਹੀਂ, ਤੁਸੀਂ ਦੇਖੋ ਨਾ, ਟੁੱਥਪੇਸਟ ਦੀਆਂ ਕੀਮਤਾਂ ਹਰ 15 ਦਿਨਾਂ ਬਾਅਦ ਵਧ ਜਾਂਦੀਆਂ, ਤੇਲ ਦੀਆਂ ਕੀਮਤਾਂ ਜਿਹੜੀਆਂ ਖਾਣੇ ਵਾਲਾ ਤੇਲ ਆ, ਸਰੋਂ ਦਾ ਤੇਲ ਆ, ਉਹਦੀਆਂ 15 ਦਿਨਾਂ ਬਾਅਦ ਵਧ ਜਾਂਦੀਆਂ, ਬਰੱਸ਼, ਸਾਬਣ, ਤੌਲੀਏ, ਬਨੈਣਾ, ਜਿੰਨਾ ਵੀ ਕੁਝ ਵੀ ਹੈ ਉਹਦੀਆਂ ਕੀਮਤਾਂ ਤੇ ਕੋਈ ਕੰਟਰੋਲ ਨਹੀਂ।
ਹੂੰ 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 ਜੀ।
ਉਹ ਇੰਡਸਟਰੀਅਲਿਸਟ ਆਪ ਵਧਾਈ ਜਾ ਰਹੇ, ਉਹਦੇ ਨਾਲ ਮਹਿੰਗਾਈ ਹੋ ਰਹੀ ਹੈ।
ਹੂੰ
ਹੁਣ ਇੱਕ ਨੌਜਵਾਨ ਨੇ ਵੀਡੀਓ ਬਣਾਈ ਸੀ, ਉਹ ਕਹਿ ਰਿਹਾ ਵੀ ਇੱਕ ਮੱਕੀ ਦੇ ਦਾਣੇ ਜਿਹੜੇ ਭੁੰਨੇ ਹੋਏ ਦਾਣੇ ਹੁੰਦੇ ਆ, ਉਹਦਾ ਇੰਡੀਆ ਵਿੱਚ ਇੱਕ ਪੈਕਟ ਮਿਲ ਰਿਹਾ, 100 ਗ੍ਰਾਮ ਦਾ ਪੈਕਟ ਆ, ਉਹ 30 ਰੁਪਏ ਦਾ ਹਨਾ, 30 ਰੁਪਏ ਦਾ ਇੱਕ ਪੈਕਟ ਆ।
ਹੂੰ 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 ਜੀ। ਹੂੰ ਹੂੰ
It means ਹੁਣ ਤੁਸੀਂ ਦੇਖੋ ਵੀ ਉਹ ਉਹਨਾਂ ਨੇ ਜੇ 1 ਕਿਲੋ ਆ ਜਿਹੜੀ ਉਹ 300 ਦੀ ਗਈ, 300 ਦੀ ਹੈ ਨਾ, ਤੇ ਉਹ 3000 ਦਾ ਜਿੱਦਾਂ ਉਹ ਜਾਊਗਾ ਜਿਹੜਾ ਹੈ ਨਾ ਅੱਗੇ ਜਾ।
ਹੂੰ ਜੀ।
ਉਹ ਕਹਿੰਦਾ ਵੀ ਉਹ 20 ਰੁਪਏ ਕਿਲੋ ਮੱਕੀ ਖਰੀਦ ਕੇ ਉਹਨੂੰ 200 ਰੁਪਏ ਕਿਲੋ ਵੇਚ, 300 ਰੁਪਏ ਕਿਲੋ ਵੇਚ ਰਹੇ ਆ।
ਹੂੰ ਜੀ ਜੀ। ਮਤਲਬ ਕਿੰਨਾ ਡਿਫਰੈਂਸ ਹੈਗਾ?
ਉਹ ਲਿਫਾਫੇ 'ਚ ਪਾ ਕੇ ਮੱਕੀ ਰੁਪਏ ਲਈ 20 ਰੁਪਏ ਕਿਲੋ, ਉਹਦੇ 100-100 ਗ੍ਰਾਮ ਦੇ 10 ਪੈਕਟ ਬਣਾ ਕੇ ਹਨਾ 300 ਰੁਪਏ ਦਾ ਵੇਚ ਰਹੇ ਆ।
ਹੂੰ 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 ਪੈਕਟ ਬਣਾਏ ਜੀ। ਹੂੰ ਹੂੰ
ਸੋ ਇਹ ਮਹਿੰਗਾਈ ਤਾਂ ਇੰਡਸਟਰੀਅਲਿਸਟ ਕਰ ਰਹੇ ਨਾ, ਕਿਸਾਨ ਤੋਂ ਤਾਂ 20।
ਹੂੰ
ਹੁਣ ਜੇ ਕਿਸਾਨ ਨੂੰ 20 ਦੀ ਜਗ੍ਹਾ ਤੁਸੀਂ 25 ਦੇ ਦੋਗੇ ਤਾਂ ਪਰ ਤੁਸੀਂ ਫੇਰ ਵੀ 300 ਰੁਪਏ ਦਾ ਉਹ ਵੇਚ ਰਹੇ ਹੋ।
ਜੀ।
ਇੰਡਸਟਰੀਅਲਿਸਟ ਕਿੰਨੇ ਪੈਸੇ ਕਮਾ ਰਿਹਾ? 20 ਰੁਪਏ ਕਿਲੋ ਮੱਕੀ ਲੈ ਕੇ 300 ਰੁਪਏ ਕਿਲੋ ਮੱਕੀ ਵੇਚ ਰਿਹਾ।
ਹੂੰ ਹੂੰ
ਸੋ ਉਹ ਇੰਡਸਟਰੀਅਲਿਸਟ ਦੇ ਵੱਲੋਂ ਮਹਿੰਗਾਈ ਪੈਦਾ ਕੀਤੀ ਗਈ ਹੈ।
ਹੂੰ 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 ਤੇ ਦੂਜਾ ਇਹ ਜਿਹੜਾ ਚੱਲ ਰਿਹਾ ਹੈਗਾ, ਆਮ ਆਦਮੀ ਪਾਰਟੀ ਦੇ ਵੀ ਬਹੁਤ ਸਾਰੇ ਮੰਤਰੀ, ਉਹਨਾਂ ਦੀਆਂ ਵੀਡੀਓਜ਼ ਆ ਰਹੀਆਂ ਨੇ, ਕਹਿ ਲਈਏ ਕਿ ਬੋਲ ਰਹੇ ਹੈਗੇ ਨੇ ਕਿ ਅਸੀਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਆ, ਅਸੀਂ ਕਿਸਾਨ ਵਿਰੋਧੀ ਨਹੀਂ ਹੈਗੇ। ਭਾਰਤੀ ਜਨਤਾ ਪਾਰਟੀ ਨੇ ਵੀ ਇਸ ਮੁੱਦੇ ਨੂੰ ਹੁਣ ਭਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੁਨੀਲ ਜਾਖੜ ਹੋਣੀ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਕੇ ਹਟੇ ਨੇ। ਮਤਲਬ ਸਾਰੀਆਂ ਹੀ ਪਾਰਟੀਆਂ ਕਹਿਣ ਨੂੰ ਜਿੱਦਾਂ ਕਹਿ ਰਹੀਆਂ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਦੂਜੇ ਬੰਨੇ ਜਿਹੜਾ ਹੈ ਕਿਸਾਨ ਵਿਰੋਧੀ ਚਿਹਰਾ, ਫਿਰ ਕੀ ਬਣਦਾ ਕੀ ਪਿਆ?
ਹਾਂ ਬਿਲਕੁਲ ਨਹੀਂ, ਸਾਰਿਆਂ ਦੇ ਸਾਰੇ ਜਿੱਦਾਂ ਮੂਰਖ ਬਣਾ ਰਹੇ ਆ, ਉਹਨਾਂ ਨੂੰ ਲੱਗਦਾ ਵੀ ਕਿਸਾਨ ਭੋਲੇ ਭਾਲੇ ਜਾਂ ਮੂਰਖ ਨੇ, ਕਿਸਾਨ ਮੂਰਖ ਨਹੀਂ ਨੇ।
ਹੂੰ ਜੀ।
ਸੋ ਜਿਉਂ ਹੀ ਉਹਦੇ ਤੇ ਕਿਸਾਨਾਂ ਦਾ ਉੱਥੋਂ ਜਬਰੀ ਪੁਲਿਸ ਦੀ ਦਹਿਸ਼ਤ ਨਾਲ ਤੇ ਜ਼ਬਰ ਨਾਲ ਤੇ ਈਵਨ JCB ਮਸ਼ੀਨਾਂ ਨਾਲ ਉਹਨਾਂ ਦੇ ਸਾਰਾ ਕੁਝ ਤੋੜਿਆ ਜਾਂਦਾ ਹੈ ਨਾ, ਉਹ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ, ਲਾਲਜੀਤ ਭੁੱਲਰ, ਜਿੰਨੇ ਵੀ ਉਹਨਾਂ ਦੇ ਮੰਤਰੀ ਆ ਹਨਾ, ਸੋ ਇਹ ਕਹਿ ਰਹੇ ਵੀ ਅਸੀਂ ਤਾਂ ਕਿਸਾਨਾਂ ਦੇ ਪੁੱਤ ਆਂ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ, ਵੀ ਤੁਸੀਂ ਅਗਲੇ ਭਜਾ ਤਾਂ ਦਿੱਤੇ ਮਾਰ ਮਾਰ ਕੇ, ਹੁਣ ਤੁਸੀਂ ਕਹਿ ਰਹੇ ਹੋ ਵੀ ਕਿਸਾਨਾਂ ਦੇ ਪੁੱਤ ਆਂ।
ਹੂੰ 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 ਹੂੰ
ਉਹਦੇ ਬਰਾਬਰ ਹੀ ਰਵਨੀਤ ਸਿੰਘ ਬਿੱਟੂ ਦਾ ਆ ਜਾਂਦਾ ਵੀ ਅਸੀਂ ਤਾਂ ਗੱਲਬਾਤ ਕਰ ਰਹੇ ਸੀ, ਇਹ ਭਗਵੰਤ ਮਾਨ ਨੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ ਹੈਗਾ, ਅਸੀਂ ਤਾਂ ਕਿਸਾਨਾਂ ਦਾ ਸਵਾਗਤ ਕਰ ਰਹੇ ਹਾਂ।
ਹੂੰ ਹੂੰ ਹੂੰ
ਸੁਨੀਲ ਜਾਖੜ ਦਾ ਬਿਆਨ ਆ ਰਿਹਾ ਵੀ ਇਹ ਤਾਂ ਮੋਰਚਾ ਹੀ ਭਗਵੰਤ ਮਾਨ ਨੇ ਲਾਇਆ ਹੋਇਆ ਸੀ ਹਨਾ, ਜਿਹੜੀ ਸਾਰੇ ਇੱਕ ਦੂਜੇ ਨੂੰ ਮੂਰਖ ਬਣਾ ਰਿਹਾ।
ਜੀ ਜੀ।
ਇਹਦੇ ਵਿੱਚੋਂ ਸਭ ਤੋਂ ਵਧੀਆ ਟਿੱਪਣੀ ਆਈ ਹੈ ਗੁਰਜੀਤ ਸਿੰਘ ਔਜਲਾ ਦੀ, ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਲੋਕ ਸਭਾ ਤੋਂ।
ਹੂੰ
ਉਹ ਕਹਿੰਦਾ ਵੀ ਤਿੰਨੇ ਧਿਰਾਂ ਨੇ ਜਿਹੜੀਆਂ ਉਹ ਕਿਸਾਨਾਂ ਨੂੰ ਮੂਰਖ ਬਣਾ ਰਹੀਆਂ, ਹੁਣ ਜੇ ਇਹ ਤਿੰਨੇ ਸਿਆਣੀਆਂ ਨੇ ਤਾਂ ਉਹ ਇਹ ਕਰਨ ਵੀ ਭਗਵੰਤ ਮਾਨ ਤੇ ਪੰਜਾਬ ਦੀ ਸਾਰੀ ਕੈਬਨਿਟ ਕਿਸਾਨਾਂ ਦੀ ਅਗਵਾਈ ਕਰੇ, ਉਹ ਦਿੱਲੀ ਜਾਣ, ਹਰਿਆਣੇ ਨੂੰ ਕਹੋ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਦਿੱਲੀ ਅੱਗੇ ਜੰਤਰ ਮੰਤਰ ਤੇ ਰਵਨੀਤ ਸਿੰਘ ਬਿੱਟੂ ਅਮਿਤ ਸ਼ਾਹ ਨਾਲ ਖੜੇ ਹੋਣ ਕਿਸਾਨਾਂ ਦੇ ਗਲ ਵਿੱਚ ਹਾਰ ਪਾਉਣ ਲਈ ਤੇ ਉਹਨਾਂ ਨੂੰ ਉੱਥੇ ਸਤਿਕਾਰਯੋਗ ਥਾਂ ਦੇਣ।
ਹੂੰ ਹੂੰ ਜੀ। ਹੂੰ ਜੀ। ਹੂੰ ਹੂੰ
ਵੀ ਜੇ ਤੁਸੀਂ ਲੱਗਦਾ ਵੀ ਤੁਸੀਂ ਤਿੰਨੋਂ ਹੀ ਹਿਤੈਸ਼ੀ ਹੋ ਔਰ ਤਿੰਨੋਂ ਹੀ ਹਿਤੈਸ਼ੀ ਕਰਕੇ ਉਹ ਨਹੀਂ ਹੈਗੇ, ਨਾ ਸੁਨੀਲ ਜਾਖੜ ਹਿਤੈਸ਼ੀ ਆ ਤੇ ਨਾ ਜਿਸ ਤਰ੍ਹਾਂ ਹੈਗੇ ਆ ਪੰਜਾਬ ਦੀ ਸਰਕਾਰ ਹਿਤੈਸ਼ੀ ਹੈ ਤੇ ਨਾ ਭਾਰਤੀ ਜਨਤਾ ਪਾਰਟੀ ਹਿਤੈਸ਼ੀ ਆ।
ਤੇ ਫਿਰ ਤੁਸੀਂ ਕਰਕੇ ਵੀ ਦਿਖਾਓ ਜੀ। ਹੂੰ ਹੂੰ ਹੂੰ
ਤਿੰਨਾਂ ਨੇ ਰਲ ਮਿਲ ਕੇ ਜਿਹੜੀ ਖੇਡ ਖੇਡੀ ਹੈ ਕਿਸਾਨਾਂ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਦੀਆਂ ਹੱਕੀ ਮੰਗਾਂ ਨੂੰ ਖਤਮ ਕਰਨ ਲਈ, ਉਹਨਾਂ ਦੇ ਜਜ਼ਬੇ ਨੂੰ ਤੋੜਨ ਲਈ, ਗੁਰਸਿੱਖੀ ਦੇ ਜਜ਼ਬੇ ਨੂੰ ਇੱਕ ਤਰ੍ਹਾਂ ਨਾਲ ਸਿੱਖਾਂ ਤੇ ਹਮਲਾ ਇਹ ਇਨਡਾਇਰੈਕਟਲੀ ਨਾ ਵੀ, ਕਿਉਂਕਿ ਸਿੱਖ ਜਜ਼ਬੇ ਵਾਲੇ ਕਿਸਾਨ ਆ ਜਿਹੜੇ ਉੱਥੇ ਬੈਠੇ ਸੀ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਹ ਸਾਰਾ ਕੁਝ ਮਿਲਾ ਕੇ ਇੱਕ ਤਰ੍ਹਾਂ ਨਾਲ ਸਿੱਖਾਂ ਨੂੰ ਇਹ ਸੰਦੇਸ਼ ਦਿੱਤਾ ਵੀ ਤੁਸੀਂ ਸਾਡੀ ਕਾਲੋਨੀ ਆ, ਤੁਸੀਂ ਆਕੂਪਾਈਡ ਲੋਕ ਆ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਆਕੂਪਾਈਡ ਸੀ ਅਸੀਂ ਜਾਂ ਹੋਰ ਧਿਰਾਂ ਜਿਹੜੀਆਂ ਆਕੂਪਾਈਡ ਨੇ, ਵੀ ਪੰਜਾਬ ਨੂੰ ਆਕੂਪਾਈਡ ਟੈਰੀਟਰੀ ਦੇ ਤੌਰ ਤੇ ਚਿਤਵਿਆ ਜਾ ਰਿਹਾ ਤੇ ਉਸੇ ਤਰ੍ਹਾਂ ਦਾ ਕ੍ਰੈਕਡਾਊਨ ਹੁੰਦਾ।
ਹੂੰ ਜੀ ਜੀ। ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜੀ ਕਿਸਾਨਾਂ ਦੀ ਆਪਸੀ ਫੁੱਟ ਹੈਗੀ ਆ, ਜਾਂ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਵਿੱਚੋਂ ਕੋਈ ਗੱਲ ਚੱਲੀ ਸੀ, ਖਾਸ ਕਰਕੇ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ ਜਦੋਂ ਉਹਨਾਂ ਦਾ ਮਰਨ ਵਰਤ ਕਾਫੀ ਅੱਗੇ ਤੱਕ ਚਲਾ ਗਿਆ ਸੀ, ਭੁੱਖ ਹੜਤਾਲ ਕਾਫੀ ਅਗਲੇ ਪੜਾਅ ਤੇ ਜਿਹੜੀ ਪਹੁੰਚ ਚੁੱਕੀ ਸੀ, ਬਹੁਤ ਸਾਰੇ ਸ਼ੰਕੇ ਹੋ ਰਹੇ ਸੀ ਕਿ ਕਿਤੇ ਸ਼ਾਇਦ ਇਹਨਾਂ ਦੀ ਜਾਨ ਨੂੰ ਖਤਰਾ ਨਾ ਹੋਵੇ, ਤੇ ਉਦੋਂ ਏਕਤਾ ਦੀ ਗੱਲ ਵੀ ਜਿਹੜੀ ਵਿੱਚੋਂ ਚੱਲੀ ਸੀ। ਪਰ ਪਿੱਛੇ ਜੇ ਆਪਾਂ ਦੇਖਿਆ ਕਿ ਐਸਕੇਐਮ ਵਾਲਿਆਂ ਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੱਤਾ ਜਾਂਦਾ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਬੁਰਾ ਹਾਲ ਕੀਤਾ।
ਉਸੇ ਹੀ ਤਰਜ਼ ਦੇ ਉੱਤੇ ਇਹ ਜਿਹੜਾ ਹੋਣ ਵਾਲਾ ਘਟਨਾਕ੍ਰਮ ਹੋਇਆ ਹੈ। ਕੀ ਕਿਤੇ ਨਾ ਕਿਤੇ ਆਪਸੀ ਫੁੱਟ, ਕੀ ਕਿਤੇ ਨਾ ਕਿਤੇ ਚੌਧਰਨੀ ਲੜਾਈ ਨੂੰ ਲੈ ਕੇ ਇਹ ਮਸਲਾ ਜਿਹੜਾ ਚੱਲ ਰਿਹਾ ਹੈ, ਇਹ ਵੀ ਇੱਕ ਕਾਰਨ ਹੈਗਾ ਕਿ ਇਕੱਠੇ ਹੋ ਕੇ ਜਿਹੜਾ ਜੰਗ ਇਹਨਾਂ ਵੱਲੋਂ ਨਹੀਂ ਲੜੀ ਜਾ ਰਹੀ?
ਹਾਂ, ਨਹੀਂ, ਇਹ ਤਾਂ ਕਿਸਾਨ ਲਹਿਰ ਦੀਆਂ ਕਮਜ਼ੋਰੀਆਂ ਨੇ ਵੀ 100 ਜਥੇਬੰਦੀਆਂ ਪੰਜਾਬ 'ਚ ਨਾ, ਛੋਟਾ ਜਿਹਾ ਸੂਬਾ ਪੰਜਾਬ 'ਚ, ਔਰ ਬਹੁਤੀਆਂ ਜਥੇਬੰਦੀਆਂ ਦੇ 10-10 ਮੈਂਬਰ ਹੀ ਨੇ, ਉਹ 10 ਹੀ ਅਹੁਦੇਦਾਰ ਨੇ, ਹਨਾ।
ਹੂੰ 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 ਹੂੰ
ਸੋ ਇਹ ਸਾਰੇ ਇੱਕ ਚੌਧਰ ਦੀ ਲੜਾਈ ਵੀ ਹੈਗੀ ਆ ਕਿਸਾਨਾਂ 'ਚ। ਸੋ ਕਿਉਂ ਨਹੀਂ ਪੰਜਾਬ 'ਚ ਇੱਕ ਜਥੇਬੰਦੀ ਬਣਦੀ? ਹਰ ਬੰਦਾ ਆਪਣੀ ਦੁਕਾਨ ਖੋਲ੍ਹ ਕੇ ਬੈਠਾ।
ਹੂੰ
ਔਰ ਇੱਕ ਸੀਨੀਅਰ ਪੱਤਰਕਾਰ ਨੇ ਇੰਗਲਿਸ਼ ਟ੍ਰਿਬਿਊਨ 'ਚੋਂ ਰਿਟਾਇਰ ਹੋਏ ਆ, ਉਹਨਾਂ ਨੇ ਤਾਂ ਕਾਫੀ ਵੱਡੇ ਦੋਸ਼ ਲਾਏ ਹੈਗੇ ਆ ਵੀ ਇਸ ਤਰ੍ਹਾਂ ਇੱਕ ਤਰ੍ਹਾਂ ਨਾਲੇ ਬਿਜ਼ਨਸ ਵੀ ਲੋਕ ਆ ਜਿਹੜੇ ਚਲਾ ਰਹੇ।
ਹੂੰ ਹੂੰ
ਜਦੋਂ ਬਿਜ਼ਨਸ ਚੱਲਣ ਲੱਗ ਜੇ ਕਿਸੇ ਜਥੇਬੰਦੀ ਜਾਂ ਕਿਸੇ ਲਹਿਰ ਦੇ ਨਾਂ ਤੇ, it means ਆ ਉਹਦੇ ਵਿੱਚ ਜਿਹੜੀਆਂ ਇੱਕ ਤਰ੍ਹਾਂ ਨਾਲ ਉਹ ਆ ਗਈਆਂ ਹੋਈਆਂ ਨੇ, ਕਮਜ਼ੋਰੀਆਂ ਆ ਗਈਆਂ ਹੋਈਆਂ ਨੇ।
ਹੂੰ
ਸੋ ਇਹ ਕਿਸਾਨਾਂ ਨੂੰ ਵੀ ਅੰਦਰ ਖਾਤੇ ਰਾਜੇਵਾਲ ਕਹਿੰਦਾ ਮੈਂ ਉਹਨਾਂ ਦੇ ਥੱਲੇ ਨਹੀਂ ਲੱਗਣਾ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਕਹਿੰਦੇ ਸੀ ਸਾਡੇ ਥੱਲੇ ਲੱਗ ਕੇ ਚੱਲੋ, ਅਸੀਂ ਲੀਡਰ ਆ।
ਹੂੰ ਹੂੰ
ਸੋ ਕ੍ਰੈਡਿਟ ਲੈਣ ਦੀ, ਆਪਣੇ ਆਪ ਨੂੰ ਲੀਡਰ ਵੱਲੋਂ ਪ੍ਰਮੋਟ ਕਰਨ ਦੀ, ਨਾ ਰਾਜੇਵਾਲ ਉਹਨਾਂ ਤੇ ਬਾਕੀ SKM ਨੇ ਇਸ ਮੁਹਿੰਮ ਦਾ ਹਿੱਸਾ ਬਣਨ ਦੀ ਕੋਸ਼ਿਸ਼ ਕਰੀ ਆ, ਔਰ ਨਾ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਇਹਨਾਂ ਨੂੰ ਸਤਿਕਾਰ ਨਾਲ ਗਲ ਨਾਲ ਲਾਉਣ ਦਾ ਯਤਨ ਕਰਿਆ ਵੀ ਤੁਸੀਂ ਆਪਾਂ ਸਾਰੇ ਰਲ ਮਿਲ ਕੇ ਹੀ ਭਰਾ ਹੈਗੇ ਆ।
ਹੂੰ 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 ਜੀ ਜੀ।
ਇਹਨਾਂ ਦੋਹਾਂ ਦੇ ਹਿੰਡ ਸੀ ਵੀ ਸਾਨੂੰ ਜਿਹੜਾ ਹੈਗਾ ਹਨਾ ਵੀ ਉਹ ਸਾਡੀ ਚੌਧਰ ਹੋਵੇ, ਸਾਨੂੰ ਕ੍ਰੈਡਿਟ ਮਿਲੇ ਔਰ ਬੱਲੇ ਬੱਲੇ ਸਾਡੀ ਰਾਜਨੀਤੀ ਹੈ ਜਿਹੜੀ ਉਹ ਆਵੇ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਜਿਹੜੀ ਕਿਸਾਨਾਂ ਨਾਲ ਮੀਟਿੰਗ ਹੋਈ, ਪਿਊਸ਼ ਗੋਇਲ ਨੇ ਉੱਥੇ ਕਿਹਾ ਉਹਨਾਂ ਨੂੰ ਹਨਾ, ਤੇ ਇਹ ਕਹਿੰਦੇ ਵੀ ਇਹਨਾਂ ਨੇ ਕਿਹਾ ਵੀ ਕਿਸਾਨ ਤੁਹਾਡੇ ਵਿਰੋਧ 'ਚ ਆ, ਤੁਸੀਂ ਕਿਸਾਨਾਂ ਦੀ ਹਮਾਇਤ ਨਹੀਂ ਕਰਦੇ।
ਹੂੰ
ਉਹ ਕਹਿੰਦਾ ਜੇ ਅਸੀਂ ਹਮਾਇਤ ਕਰਦੇ ਹਾਂ ਤਾਂ ਹੀ ਅਸੀਂ ਸਰਕਾਰ ਬਣਾ ਰਹੇ ਹਾਂ ਤੀਜੀ ਵਾਰ ਹਨਾ।
ਵੀ ਸਾਨੂੰ ਇੰਨੀਆਂ ਵੋਟਾਂ ਪਈਆਂ। ਹੂੰ ਹੂੰ
ਕਹਿੰਦੇ ਤੁਸੀਂ ਸਰਕਾਰ, ਤੁਸੀਂ ਚੋਣਾਂ ਲੜ ਕੇ ਦੇਖੀਆਂ, 2-2 ਹਜ਼ਾਰ ਵੋਟ ਨਹੀਂ ਪਈ। It means ਹਨਾ
ਹੂੰ ਮਤਲਬ ਫਿਰ ਇਹਨਾਂ ਦਾ ਚੋਣਾਂ ਲੜਨ ਵਾਲਾ ਪੈਂਤੜਾ ਵੀ ਗਲਤ ਪੈ ਗਿਆ ਨਾ।
ਗਲਤ ਪੈਦਾ ਹੋ ਗਿਆ। ਸੋ ਇਹ ਹੈਗੀ ਕਿਸਾਨਾਂ ਦੀ ਇੰਟਰਨਲ ਲੜਾਈ ਆ।
ਹੂੰ
ਪੰਜਾਬ ਵਰਗੇ ਸੂਬੇ 'ਚ 100 ਕਿਸਾਨ ਜਥੇਬੰਦੀਆਂ ਦਾ ਹੋਣਾ, ਮੈਨੂੰ ਲੱਗਦਾ ਵੀ ਇਹ ਆਪਣੇ ਆਪ 'ਚ ਇੱਕ ਬਿਜ਼ਨਸ ਓਰੀਐਂਟਡ ਹੈਗਾ।
ਹੂੰ
ਸੋ ਇਹਦੇ 'ਚੋਂ ਬਹੁਤ ਸਾਰੀਆਂ ਫਰੌਤੀਆਂ ਲਈਆਂ ਜਾਂਦੀਆਂ, ਬਹੁਤ ਸਾਰੀਆਂ ਇਸ ਤਰ੍ਹਾਂ ਕਿਸੇ ਦੇ ਕੰਮ ਕਰਾਉਣ ਲਈ ਪੈਸੇ ਲਏ ਜਾਂਦੇ ਆ, ਇਹ ਬਹੁਤ ਕੁਛ ਆ ਜਿਹੜਾ ਬਿਹਾਈਂਡ ਦੀ ਸੀਨ ਚੱਲਦਾ।
ਜੀ ਜੀ ਜੀ। ਹੂੰ ਹੂੰ
ਸੋ ਇਹ ਕ੍ਰੈਕਡਾਊਨ ਉਸੇ ਤਰ੍ਹਾਂ ਕੁਝ ਪੱਤਰਕਾਰਾਂ ਨੇ ਲਿਖਿਆ ਵੀ ਸਾਨੂੰ ਸੰਭਾਵਨਾ ਸੀ ਵੀ ਇਸੇ ਤਰ੍ਹਾਂ ਹੋਣਾ, ਜਿਸ ਤਰ੍ਹਾਂ ਏਕਾ ਨਹੀਂ ਹੈਗਾ।
ਹੂੰ
ਜਦੋਂ ਏਕਾ ਨਹੀਂ ਹੈਗਾ, ਦਿੱਲੀ ਵਾਲੇ ਮੋਰਚੇ 'ਚ ਏਕਾ ਸੀ, ਉਹ ਅਮਿਤ ਸ਼ਾਹ ਵਰਗਾ ਜਿਸ ਤਰ੍ਹਾਂ ਇੱਕ ਤਰ੍ਹਾਂ ਕਹਿ ਸਕਦੇ ਵੀ ਸਖਤ ਜਿਹੜਾ ਹੋਮ ਮਿਨਿਸਟਰ ਆ ਉਹ ਵੀ ਕ੍ਰੈਕਡਾਊਨ ਨਹੀਂ ਕਰ ਸਕਿਆ ਕਿਉਂਕਿ ਏਕਤਾ ਸੀ।
ਹੂੰ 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 ਜੀ ਜੀ
ਇੱਥੇ ਏਕਤਾ ਟੁੱਟੀ ਆ ਤੇ ਉਹਨਾਂ ਨੇ ਕ੍ਰੈਕਡਾਊਨ ਕਰ ਲਿਆ।
ਜੀ ਬਿਲਕੁਲ ਜੀ। ਔਰ ਦਿੱਲੀ ਵਾਲੇ ਮੋਰਚੇ 'ਚ ਆਪਾਂ ਕਹਿ ਸਕਦੇ ਹਾਂ ਕਿ ਹਰੇਕ ਵਰਗ ਜਿਹੜਾ ਹੈਗਾ ਏ ਸਮਾਜ ਦਾ, ਉਸਨੇ ਉਸ ਦਾ ਪੂਰਾ ਸਾਥ ਵੀ ਜਿਹੜਾ ਹੈ ਦਿੱਤਾ ਹੈਗਾ ਏ, ਤਾਂ ਹੀ ਕਿਤੇ ਜਾ ਕੇ ਜਿਹੜੀ ਜਿੱਤ ਹੋਈ ਹੈ। ਚਾਹੇ ਉਹ ਨਿਹੰਗ ਸਿੰਘ ਫੌਜਾਂ ਹੋਣ, ਉਹ ਵੀ ਅੱਗੇ ਜਿਹੜਾ ਆਪਾਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਬੈਠੀਆਂ ਹੋਈਆਂ ਸੀ, ਜਾਂ ਜਿਹੜੇ ਆਮ ਲੋਕ ਹੈਗੇ ਸੀ ਉਹ ਵੀ ਪੂਰੇ ਉਸ ਦੇ ਨਾਲ ਜਿਹੜਾ ਮੋਰਚੇ ਦੇ ਨਾਲ ਜੁੜੇ ਹੋਏ ਸੀ। ਉਸ ਦੇ ਵਿੱਚ ਇਕੱਲਾ ਕਹੀਏ ਕਿ ਕਿਸਾਨਾਂ ਦੇ ਲੀਡਰਸ਼ਿਪ ਨੇ ਹੀ ਉਹ ਜਿਹੜਾ ਮੋਰਚਾ ਨਹੀਂ ਚਲਾਇਆ, ਉਹ ਆਮ ਲੋਕ ਬਹੁਤ ਵੱਡੇ ਪੱਧਰ ਤੇ ਜਿਹੜਾ ਉਸ ਦੇ ਨਾਲ ਹੈਗੇ ਸਨ।